ਪਹੁੰਚ ਉਤਨੀ ਗੱਲ ਕਹੇਗੀ, ਅਗਲੀ ਨਹੀਂ ਕਹਿ ਸਕਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲੱਖ ਪਤਾਲ ਲੱਖ ਆਕਾਸ਼ ਲਿਖਿਆ। ਲੱਖਾਂ ਹੀ ਲੱਖਾਂ ਤੋਂ ਵੀ ਕਰੋੜਾਂ ਦੇ ਅਕਾਲ ਪੁਰਖ ਕੀ ਦੇਹ ਕੋਟ ਵਿਸ਼ਨ ਮਹੇਸ਼, ਇਹ ਸਿਰਫ ਤਿੰਨ ਹੀ ਮੰਨਦੇ ਹਨ। ਕਬਰਾ ਦੱਸਦੇ ਨੇ ਕਰੋੜਾਂ ਬ੍ਰਹਮਾਂਡ ਨੇ ਪਰਮੇਸ਼ਰ ਦੇ, ਹਰ ਇੱਕ ਬ੍ਰਹਮਾਂਡ ਦਾ ਸ਼ਿਵਜੂ ਸ਼ਿਵਜੀ ਬਰਮਾ ਵਿਸ਼ਨੂੰ ਕਾਰਕੁਨ ਦੇਵਤੇ ਨੇ ਲਾਏ ਨੇ ਪਰਮੇਸ਼ਰ ਦੇ। ਇਸ ਤਰ੍ਹਾਂ ਇੱਕ ਸੈਂਟਰ ਹੁੰਦਾ, ਜਿਸ ਤਰ੍ਹਾਂ ਦਿੱਲੀ ਹੈ, ਬਹੁਤ ਸੂਬੇ ਨੇ ਲਹਿਦਾ ਲਹਿਦਾ ਇਲਾਕਿਆਂ ਦੇ, ਲਹਿਦਾ ਲਹਿਦਾ ਮਿਨਿਸਟਰ ਨੇ, ਚੀਫ ਮਿਨਿਸਟਰ ਹੈ, ਹੋਮ ਮਿਨਿਸਟਰ ਹੈ, ਸਾਰੇ ਮਿਨਿਸਟਰ ਹੀ ਮਿਨਿਸਟਰ ਨੇ ਜਿਵੇਂ ਜਿਵੇਂ ਹਨ। ਇਸੇ ਤਰ੍ਹਾਂ ਹੀ ਪਰਮੇਸ਼ਰ ਹੈ, ਉਹ ਤਾਂ ਨਿਰਾਕਾਰ ਹੈ ਪਰਮੇਸ਼ਰ, ਉਹ ਤਾਂ ਇਹਨਾਂ ਨੂੰ ਦਿਸਦਾ ਨਹੀਂ, ਉਹਦੀ ਸੱਤਿਆ ਕਰਕੇ ਉਹਦੇ ਵਿੱਚ ਇਤਨੀ ਤਾਕਤ ਹੈ। ਸਾਰਾ ਬ੍ਰਹਿਮੰਡ ਦੇ ਜਿੰਨੇ ਉਹਦੇ ਹੁਕਮ ਦੇ ਵਿੱਚ ਚੱਲਦੇ ਨੇ, ਸਿਰਫ ਇੱਕ ਫੁਰਨੇ ਦਾ ਇਤਨਾ ਉਸਦਾ ਤਾਕਤ ਹੈ। ਏਕੰ ਬਹੁ ਸਿਆਮਾ, ਪਰਮੇਸ਼ਰ ਨੇ ਫੁਰਨਾ ਕੀਤਾ ਵੀ ਇੱਕ ਤੋਂ ਬਹੁ ਰੂਪ ਹੋ ਕੇ ਦੇਖਾਂ, ਬਾ ਇਤਨਾ ਫੁਰਨ ਫੁਰਨਾ ਕਰਨ ਦੀ ਸੀ। ਕਰੋੜਾਂ ਬ੍ਰਹਮਾਂਡ ਰਚੇ ਗਏ, ਕਰੋੜਾਂ ਹੀ ਸ਼ਿਵ ਜੀ, ਕਰੋੜਾਂ ਹੀ ਬਰਮੇ, ਕਰੋੜਾਂ ਹੀ ਵਿਸ਼ਨੂੰ ਪਾਲਣਾ ਕਰਨ ਵਾਲੇ। ਤਾਂ ਹੀ ਤਾਂ ਮਹਾਰਾਜ ਜੀ ਨੇ ਲਿਖਿਆ ਗੁਰਬਾਣੀ ਦੇ ਅੰਦਰ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉਹ ਦੇਖੈ ਉਹਨਾਂ ਨਜ਼ਰ ਨਾ ਆਵੇ ਬਹੁਤ ਇਹੋ ਵਡਾਣ। ਉਹ ਜਿਹੜਾ ਨਿਰਗੁਣ ਪਰਮੇਸ਼ਰ ਆ ਉਹਨਾਂ ਨੂੰ ਦੇਖਦਾ, ਪਰ ਉਹ ਉਹਨੂੰ ਨਹੀਂ ਦੇਖ ਸਕਦੇ। ਕਿਉਂ ਨਹੀਂ ਦੇਖ ਸਕਦੇ ਉਹਨਾਂ ਨੂੰ? ਉਹ ਤਿੰਨਾਂ ਗੁਣਾਂ ਦੇ ਵਿੱਚ ਨੇ। ਜਿਹੜਾ ਸਿੱਖ ਚੌਥੇ ਪਦ ਦੇ ਵਿੱਚ ਜਾਵੇਗਾ ਉਹ ਪਰਮੇਸ਼ਰ ਨੂੰ ਦੇਖੇਗਾ। ਉਹ ਪਰਮੇਸ਼ਰ ਦੇ ਦੇਖਣ ਵਾਲੇ ਉਸਦੇ ਨੇਤਰ ਨੇਤਰ ਖੁੱਲ ਜਾਣਗੇ, ਜਿਹਨੂੰ ਜਿਵ ਦ੍ਰਿਸ਼ਟ ਕਹਿੰਦੇ ਨੇ, ਆਤਮ ਨੈਣ ਵੀ ਕਿਹਾ ਜਾਂਦਾ। ਸ਼ਕਤੀਸ਼ਾਲੀ ਇਹ ਵੀ ਹੁੰਦੇ ਹਨ, ਪਰ ਨਹੀਂ, ਜੋ ਨਿਰਗੁਣ ਵਾਹਿਗੁਰੂ ਹੈ ਨਾ, ਜਿਹੜਾ ਉਸ ਨੂੰ ਦੇਖਣਾ, ਉਹ ਤਾਂ ਚੌਥੇ ਪਦ ਵਾਲਾ ਦੇਖੇਗਾ। ਬਾਣੀ ਨੂੰ ਤੁਸੀਂ ਪੜ੍ਹ ਕੇ ਵਿਚਾਰ ਕਰਿਆ ਕਰੋ, ਵਿਚਾਰ ਨਹੀਂ ਆਪਾਂ ਕਰਦੇ, ਮੰਨਦੇ ਜ਼ਰੂਰ ਆ ਵੀ ਗੁਰੂ ਸਾਹਿਬ ਸਾਡਾ ਗੁਰੂ ਹੈ, ਮਨੌਤ ਨਾਲ ਤਾਂ ਨਹੀਂ ਕੁਛ ਬਣਨਾ ਹੈ, ਮਨੌਤ।